ਨਵੇਂ ਸੂਏ ਦੇ ਮੋਘੇ ਨੂੰ ਲੈ ਕੇ ਕਿਸਾਨਾਂ ਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦੀ ਆਪਸ ਵਿੱਚ ਖੜਕੀ। ਜ਼ਿਲ੍ਹਾ ਮਾਨਸਾ 'ਚ ਆਉਂਦੇ ਨਹਿਰੀ ਉੱਡਤ ਬ੍ਰਾਂਚ ਭੰਮੇ ਕਲਾਂ ਬਣਿਆ ਨਹਿਰੀ ਸੂਆ ਬੀਰੇਵਾਲਾ ਜੱਟਾਂ ਕੋਲ ਸੂਏ ਦਾ ਮੋਘਾ 3 ਇੰਚ ਨੀਵਾਂ ਕਰਨ ਤੇ ਪਿੰਡ ਝੇਰਿਆਂਵਾਲੀ ਅਤੇ ਬੀਰੇਵਾਲੇ ਜੱਟਾਂ ਦੇ ਕਿਸਾਨਾਂ ਨੇ ਨਹਿਰੀ ਮਹਿਕਮੇ ਤੇ ਦੋਸ਼ ਲਗਾਏ ਹਨ। ਨਹਿਰੀ ਵਿਭਾਗ ਦੇ ਮੁਲਾਜ਼ਮ ਤੇ ਨਜ਼ਦੀਕ ਕੁਝ ਕਿਸਾਨਾਂ ਦੀ ਮਿਲੀ ਭੁਗਤ ਕਰਕੇ ਉਹਨਾਂ ਦੇ ਖੇਤਾਂ ਵੱਲ ਜਾ ਰਹੇ ਨਹਿਰੀ ਪਾਣੀ ਪ੍ਰਭਾਵਿਤ ਕਰਨ ਕਰਕੇ ਮੋਘਾ ਨੀਵਾਂ ਲਗਾਇਆ ਗਿਆ ਅਤੇ ਪ੍ਰਿਥੀ ਸਿੰਘ ਅਤੇ ਹੋਰ ਕਿਸਾਨਾਂ ਨੇ ਮੋਘਾ ਨੀਵਾਂ ਕਰਨ ਵਾਲਿਆਂ ਖਿਲਾਫ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ। ਜਦੋਂ ਇਸ ਸੰਬੰਧੀ ਨਹਿਰੀ ਮਹਿਕਮੇ ਦੇ ਐਕਸ਼ਨ ਜਗਮੀਤ ਸਿੰਘ ਭਾਕਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ, ਸੁਣੋ ਤੁਸੀਂ ਵੀ ਕੀ ਕਿਹਾ ਉਹਨਾਂ ਨੇ।
ਹਾਂਜੀ, ਕੀ ਮਸਲਾ ਜੀ ਸੂਏ ਦਾ ਜੀ?
ਮਸਲਾ ਜੀ ਸੂਏ ਦਾ, ਇਹ ਬੀਰੇ ਵਾਲੇ ਮੋਗਾ ਲੱਗਿਆ ਹੋਇਆ ਜੀ, ਉੱਡਤ ਬ੍ਰਾਂਚ ਵਾਲਾ ਸੂਆ ਜਿਹੜਾ ਬੀਰੇ ਵਾਲੇ ਮੋਗਾ ਲੱਗਿਆ ਹੋਇਆ। ਇਹਨਾਂ ਨੇ ਕੱਲ ਸ਼ਾਮ ਨੂੰ 3:00 ਵਜੇ ਮੋਗਾ ਪੱਟ ਲਿਆ ਜੀ। ਜਦੋਂ ਅਸੀਂ ਇੱਥੇ ਆਏ, ਸਾਨੂੰ ਪਤਾ ਲੱਗਿਆ, ਅਸੀਂ ਪੁੱਛਿਆ ਜੀ, ਇੱਥੇ ਦੋ ਜੇਈ ਖੜੇ ਸੀਗੇ ਜੀ ਮਹਿਕਮੇ ਦੇ, ਉਹਨਾਂ ਨੂੰ ਪੁੱਛਿਆ ਵੀ ਕੀ ਗੱਲਬਾਤ ਹੈ ਜੀ, ਇਹ ਤੁਸੀਂ ਮੋਗਾ ਪੱਟ ਲਿਆ? ਕਹਿੰਦੇ ਜੀ ਇਹਦਾ ਮੂੰਹ ਵਿੰਗਾ ਸੀਗਾ ਜੀ, ਸਿੱਧਾ ਕਰਦੇ ਆ ਜੀ। ਸਾਨੂੰ ਇਹ ਜਵਾਬ ਦਿੱਤਾ। ਅਸੀਂ ਆਖਿਆ ਜੀ ਮੂੰਹ ਤਾਂ ਫਿਰ ਦੂਜਿਆਂ ਦੇ ਵੀ ਵਿੰਗੇ ਆ। ਅਸੀਂ ਪੁੱਛਿਆ ਜੀ ਇਹਨਾਂ ਨੂੰ ਵੀ ਐਂ ਕਰਕੇ ਬੀਰੇ ਵਾਲੇ ਦੇ ਬੰਦੇ ਇਹ ਕਹਿੰਦੇ ਆ ਵੀ ਅਸੀਂ ਮਹਿਕਮੇ ਨੂੰ 2 ਲੱਖ ਰੁਪਈਆ ਦਿੱਤਾ ਜੀ, ਦੱਸੋ ਤੁਸੀਂ ਇਹਨਾਂ ਤੋਂ ਲੈਤਾ ਹੈ? ਜਦੋਂ ਅਸੀਂ ਇਹ ਗੱਲ ਕੀਤੀ ਜੀ, ਮਹਿਕਮੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਸਾਡੇ ਕੋਲੇ ਬਕਾਇਦਾ ਵੀਡੀਓ ਹੈ। ਮਹਿਕਮਾ ਜੀ ਟੱਪ ਗਿਆ ਇੱਥੋਂ, ਦੋਨੇ ਜੇਈ ਭੱਜ ਗਏ ਜੀ, ਜਵਾਬ ਨਹੀਂ ਦਿੱਤਾ ਜੀ। ਫਿਰ ਅਸੀਂ ਐਕਸ਼ਨ ਸਾਹਿਬ ਨੂੰ ਫੋਨ ਲਾਇਆ ਜੀ, ਐਕਸ਼ਨ ਸਾਹਿਬ ਨੂੰ ਪੁੱਛਿਆ, ਐਕਸ਼ਨ ਸਾਹਿਬ ਨੇ ਸਾਨੂੰ ਇਹੀ ਗੱਲ ਕਹੀ, ਕਹਿੰਦੇ ਵੀ ਤੁਸੀਂ ਸਾਡੇ ਮੁਲਾਜ਼ਮ ਘੇਰੇ ਆਏ ਆ ਬਾਹਰ, ਮੈਂ ਤੁਹਾਡੇ ਤੇ ਪਰਚਾ ਦੇਊਂਗਾ। ਸਾਨੂੰ ਆਹ ਕੁਝ ਬੋਲੇ ਜੀ ਉਹ। ਅਸੀਂ ਆਖਿਆ ਜੀ ਅਸੀਂ ਮੁਲਾਜ਼ਮ ਤਾਂ ਘੇਰੀ ਨਹੀਂ, ਮੁਲਾਜ਼ਮ ਤੁਹਾਡੇ ਭੱਜਿਆ ਏ, ਪਰ ਮੁਲਾਜ਼ਮਾਂ ਨੇ ਖੜਨਾ ਸੀ। ਇਹ ਮੋਗਾ ਅੱਧ ਵਿਚਾਲੇ ਪਿਆ ਸੀਗਾ ਜੀ। ਬੀਰੇ ਵਾਲੇ ਦੇ ਇਹ 6 ਬੰਦੇ ਸੀਗੇ ਤੇ ਜਿਹੜੇ ਕੰਮ ਕਰਦੇ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੇ ਮਿਸਤਰੀ ਸੀ ਵੀ ਤੁਸੀਂ ਮਹਿਕਮੇ ਵੱਲੋਂ? ਕਹਿੰਦੇ ਅਸੀਂ ਤਾਂ ਸੀਰੀ ਪਾਲੀਆਂ ਰਲਦੇ ਆਏ, ਅਸੀਂ ਤਾਂ ਤਾਂ ਲਾਈ ਜਾਂਦੇ ਹਾਂ। ਉਹ ਮੋਗਾ ਪੱਟ ਕੇ ਚਣਾਈ ਕਰੀ ਜਾਂਦੇ ਸੀ। ਜਦੋਂ ਜੀ ਵੀਡੀਓ ਬਣਾ ਲਈ, ਇਹ ਬੰਦੇ ਵੀ ਛੱਡ ਕੇ ਸਾਰੇ ਭੱਜ ਗਏ। ਉਸ ਤੋਂ ਬਾਅਦ ਜਦੋਂ ਸਵੇਰੇ ਆ ਕੇ ਦੇਖਿਆ ਜੀ ਤਾਂ ਇਹਨਾਂ ਨੇ ਸਿਰੇ ਲਾਤਾ, ਰਾਤ ਨੂੰ 12 ਵਜੇ ਇਹਨਾਂ ਨੇ ਮੋਗਾ ਤਿਆਰ ਕਰਤਾ, ਬਣਾ ਕੇ ਨੀਵਾਂ ਕਰਕੇ ਲਾਤਾ ਜੀ। ਸਾਡੀ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਐਮਐਲਏ ਸਾਹਿਬ ਨੂੰ ਵੀ ਫੋਨ ਲਾਇਆ ਜੀ, ਉਹ ਕਹਿੰਦੇ ਅਸੀਂ ਐਕਸ਼ਨ ਨਾਲ ਕਰਦੇ ਹਾਂ ਜੀ ਗੱਲ। ਦੋ ਤਿੰਨ ਵਾਰ ਫੋਨ ਲਾਇਆ, ਸਾਡਾ ਫੋਨ ਜ਼ਰੂਰ ਚੱਕਿਆ ਉਹਨਾਂ ਨੇ, ਗੱਲਬਾਤ ਕੀਤੀ, ਪਰ ਸਾਨੂੰ ਜਵਾਬ ਨਹੀਂ ਕਿਸੇ ਗੱਲ ਦਾ ਮਿਲਿਆ ਵੀ ਅਸੀਂ ਐਕਸ਼ਨ ਨਾਲ ਗੱਲ ਕਰ ਲਈ, ਤੁਹਾਡਾ ਹੱਲ ਹੋਊ ਜਾਂ ਨਾ ਹੋਊ। ਸਾਡਾ ਕੋਈ ਇਸ ਚੀਜ਼ ਦਾ ਹੱਲ ਨਹੀਂ ਹੋਇਆ ਜੀ। ਹੁਣ ਅਸੀਂ ਪੁਲਿਸ ਨੂੰ ਸੂਚਿਤ ਕਰਤਾ ਜੀ, ਬਕਾਇਦਾ ਮਹਿਕਮੇ ਨੂੰ ਫੋਨ ਕਰਤਾ ਜੀ। ਹੁਣ ਦੇਖੋ ਕੀ ਕਰਦੇ ਆ। ਸਾਡੀ ਬੇਨਤੀ ਹੈ ਵੀ ਇਹ ਮੋਗੇ ਨੂੰ ਕੈਦ ਕੀਤੀ ਜਾਵੇ, ਬੰਦਿਆਂ ਤੇ ਬਣਦੀ ਕਾਰਵਾਈ ਹੋਵੇ ਇਹਨਾਂ ਤੇ। ਤੇ ਜੇ ਮੋਗਾ ਜਮਾ ਸਹੀ ਸੀਗਾ, ਇਹਨਾਂ ਨੇ ਸਹੀ ਕਰਨਾ ਸੀ, ਗਲਤ ਲੱਗਿਆ ਸੀ, ਫੇਰ ਸਾਨੂੰ ਉਸ ਹਿਸਾਬ ਨਾਲ ਦੱਸਦੇ, ਪਰ ਜੇਈ ਇੱਥੋਂ ਭੱਜੇ ਕਿਉਂ? ਸਾਡੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਜੀ। ਸਾਡਾ ਇਹ ਹੱਲ ਕੀਤਾ ਜਾਵੇ, ਮੋਗੇ ਨੂੰ ਕੈਦ ਹੋਵੇ, ਬੰਦਿਆਂ ਤੇ ਪਰਚਾ ਹੋਵੇ। ਤੇ ਇਹਨਾਂ ਨੇ ਪਾਣੀ ਛੱਡਤਾ ਇਸੇ ਕਾਰਨ ਵੀ ਸਾਰੀ ਰੌਲ ਗਦੌਲ ਕਰਨ ਦੇ ਮਾਰਿਆਂ ਨੇ ਜੀ।
ਤੁਹਾਡਾ ਕਿਹੜਾ ਪਿੰਡ ਹੈ ਤੇ ਇਹ ਕਦੋਂ ਕਦਾ ਬਣਿਆ ਸੂਆ ਇਹ?
ਸਾਡਾ ਪਿੰਡ ਝੇਰਿਆਂ ਵਾਲੇ ਜੀ। ਇਹ ਹੁਣੀ ਸੂਆ ਬਣਿਆ ਸੀ, ਪਿੱਛੇ ਪਾਣੀ ਹੁਣ ਇਹਦੇ 'ਚ ਚੱਲਿਆ, ਸਾਰੀਆਂ ਨਾਲਾਂ ਸਹੀ ਪਾਣੀ ਕੱਢੀ ਜਾਂਦੀਆਂ ਸੀਗੀਆਂ ਜੀ।
ਪਿਛਲੇ ਦੋ ਮੋਗੇ ਜੀ ਪਾਣੀ ਘੱਟ ਲੈਂਦੇ ਸੀ, ਉਹ ਸਹੀ ਕਰਨੇ ਸੀ, ਉਹਨਾਂ ਦੀ ਕੰਪਲੇਂਟ ਸੀਗੀ, ਉਹ ਇਹਨਾਂ ਨੇ ਸਹੀ ਕੀਤੇ ਕੱਲ੍ਹ ਹੀ। ਉਹ ਸਹੀ ਕਰਨ ਦੇ ਨਾਲ ਇਹਨਾਂ ਨੇ ਇਹੀ ਤਰੀਕਾ ਖੇਡ ਲਿਆ ਵੀ ਨਾਲ ਦੀ ਨਾਲ ਇਹਦਾ ਵੀ ਕੰਮ ਕਰ ਲਈਏ।
ਇਹਦੀ ਕੋਈ ਕੰਪਲੇਂਟ ਸੀ?
ਇਹਦੀ ਕੋਈ ਕੰਪਲੇਂਟ ਨਹੀਂ ਸੀਗੀ ਜੀ। ਇਹ ਸਾਨੂੰ ਬੰਦੇ ਕਹਿੰਦੇ ਰਹੇ, ਹਿੰਦਾ ਜੀ ਹਰਪਾਲ ਦਾ, ਉਹ ਕਹਿੰਦਾ ਰਿਹਾ ਜੀ ਆਪਾਂ ਪੱਟ ਕੇ ਨੀਵੇਂ ਕਰਵਾ ਲਈਏ ਆਪਾਂ ਸੁਲਾ ਨਾਲ, ਨਾਲੇ ਸੋਡਾ। ਅਸੀਂ ਇਹੀ ਗੱਲ ਆਖੀ ਵੀ ਸਾਡੇ ਮੋਗੇ ਪਾਣੀ ਸਹੀ ਦਿੰਦੇ ਆ, ਵੀ ਪਟਵਾਉਂਦੇ ਨਹੀਂ ਅਸੀਂ ਨਹੀਂ, ਤੇ ਅਸੀਂ ਨਾ ਇਹ ਕੰਮ ਕਰੀਏ। ਉਹ ਕਹਿੰਦਾ ਇਸ ਤਾਂ 2 ਲੱਖ ਰੁਪਇਆ ਇਕੱਠਾ ਕੀਤਾ, ਅਸੀਂ ਤਾਂ ਪਟਾਵਾਂਗੇ, ਅਸੀਂ ਤਾਂ ਪੈਸੇ ਦੇਵਾਂਗੇ।
ਉਹ ਕਿਹਨੂੰ ਦਿੱਤਾ 2 ਲੱਖ ਰੁਪਏ?
2 ਲੱਖ ਮਹਿਕਮੇ ਨੂੰ ਕਹਿੰਦਾ ਜੀ। ਹੁਣ ਜਾਂ ਤਾਂ ਹਿੰਦੇ ਨੂੰ ਪਤਾ ਜਾਂ ਮਹਿਕਮੇ ਨੂੰ ਪਤਾ ਜੀ।
ਅੱਛਾ।
ਆਹ ਗੱਲਬਾਤ ਹੋਈ ਹੈ ਜੀ।
ਉਹਦੀ ਆੜ 'ਚ।
ਹਾਂਜੀ, ਇਹ ਅਸੀਂ ਐਕਸ਼ਨ ਸਾਹਿਬ ਨੂੰ ਕੱਲ ਫੋਨ ਕੀਤਾ, ਐਕਸ਼ਨ ਸਾਹਿਬ ਉਲਟੇ ਸਾਨੂੰ ਕਹਿੰਦੇ ਅਸੀਂ ਤੁਹਾਡੇ ਤੇ ਪਰਚਾ ਦੇਵਾਂਗੇ, ਤੁਸੀਂ ਸਾਡੇ ਮੁਲਾਜ਼ਮ ਘੇਰ ਲਏ ਜੀ, ਤੇ ਤੁਸੀਂ ਮੈਂ ਆਖੂੰਗੇ ਮੈਥੋਂ 5 ਲੱਖ ਰੁਪਈਆ ਮੰਗਦੇ ਜੀ। ਅਸੀਂ ਐਕਸ਼ਨ ਤੋਂ ਕਾਹਦਾ 5 ਲੱਖ ਮੰਗ ਲਿਆ ਜੀ? ਸਾਨੂੰ ਕਿਉਂ ਹੈਰਾਨ ਕੀਤਾ ਜੀ? ਜਿੱਦਾਂ ਦਾ ਐਕਸ਼ਨ ਸਾਹਿਬ ਇੱਥੇ ਬੈਠੇ, ਸਾਨੂੰ ਕੱਲੀ ਝੇਰਿਆਂ ਵਾਲੀ ਨੂੰ ਹੈਰਾਨ ਕਰੀ ਜਾਂਦੇ ਆ ਜੀ, ਕੋਈ ਸਾਡੀ ਸੁਣਵਾਈ ਨਹੀਂ, ਕੁਝ ਨਹੀਂ ਜੀ।
ਕਿੰਨਾ ਕੁ ਰਕਬਾ ਝੇਰਿਆਂ ਵਾਲੀ ਦਾ ਨਹਿਰੀ ਪਾਣੀ ਦੀ ਗੱਲ ਕਰੀਏ?
580 ਏਕੜ ਹੈ ਜੀ, ਟੇਲ ਤੇ ਅਸੀਂ ਆ ਜੀ ਲਾਸਟ।
ਇਹ ਮੋਗੇ ਦਾ ਕੋਈ ਨੰਬਰ ਹੈ?
ਮੋਗੇ ਦਾ ਨੰਬਰ ਨਹੀਂ ਸਾਡੇ। 107600 ਜੀ, ਝੇਰਿਆਂ ਵਾਲੀ ਮੋਗੇ ਦਾ ਨੰਬਰ ਹੈ ਜੀ, ਇਹਦਾ ਨਹੀਂ ਜੀ।
ਹਾਂਜੀ।
ਬਾਕੀ ਇੱਥੇ ਲੜਾਈ ਹੋਣ ਦਾ ਪੂਰਾ ਪੂਰਾ ਖਤਰਾ ਹੈ। ਜੇ ਕੱਲ ਅਸੀਂ ਖੜਦੇ ਜੀ, ਇਹ ਬੰਦੇ ਸਾਡੇ ਮਗਰ ਪੈਂਦੇ ਸੀ, ਇਹਨਾਂ ਕੋਲ ਘਣ ਸੀ, ਸੱਬਲਾਂ ਸੀ ਜੀ। ਜਦੋਂ ਭੰਨਿਆ, ਬੰਦੇ ਨਸ਼ੇ ਦੇ ਡਕਾ ਕੇ ਭੇਜੇ ਸੀ ਦੋਨੇ, ਜਿਹੜੇ ਸੂਏ ਦੇ ਵਿੱਚ ਚਣਾਈ ਕਰਦੇ ਸੀਗੇ। ਉਹ ਅਸੀਂ ਇੱਥੋਂ ਚੱਲ ਗਏ ਜੀ, ਜਦੋਂ ਸਾਡੇ ਮਗਰ ਪੈਣ ਲੱਗੇ ਜੀ, ਅਸੀਂ ਚੁੱਪ ਕਰ ਗਏ ਜੀ।
ਉਹਨਾਂ ਨੂੰ ਜਾਣਦੇ ਹੋ ਕੌਣ ਸੀ ਬੰਦੇ ਉਹ?
ਉਹ ਬੰਦੇ ਜੀ ਇੱਥੋਂ ਦੇ ਦੋ ਘਰਾਂ ਦੇ ਪਾਲੀ ਹੈ ਜੀ।
ਅੱਛਾ ਅੱਛਾ।
ਅਸੀਂ ਉਹਨਾਂ ਦੇ ਨਾਂ ਨਹੀਂ ਜਾਣਦੇ, ਉਹ ਬੰਦਿਆਂ ਦੇ ਨਾਂ ਜਾਣਦੇ, ਉਹ ਆਪੇ ਆਪਦਾ ਨਾਂ ਦੇਣਗੇ ਬੰਦਿਆਂ ਦੇ ਜੀ। ਪਰ ਅਸੀਂ ਇੱਥੋਂ ਉਦੋਂ ਚੱਲ ਗਏ ਜੀ। ਅਸੀਂ ਉਹਨਾਂ ਨੂੰ ਬਕਾਇਦਾ ਪੁੱਛਿਆ ਵੀ, ਉਹ ਕਹਿੰਦੇ ਇਸ ਤਾਂ ਸੀਰੀ ਪਾਲੀ ਹੈ। ਬਾਕੀ ਅਸੀਂ ਰਾਤ ਬਰਾਤੇ ਆਉਂਦੇ ਆ ਜੀ, ਸਾਡਾ 4 ਕਿਲੋਮੀਟਰ ਤੇ ਪੈਂਦਾ ਜੀ। ਇੱਥੇ ਸਾਨੂੰ ਰਾਤ ਨੂੰ ਆਏ ਨੂੰ ਮਾਰ ਦੇਣਗੇ ਜੀ, ਜਦੋਂ ਗੇੜਾ ਮਾਰਨ ਆਉਂਦੇ ਸਾਡੇ ਤਾਂ ਹੈਡੀ ਸਾਡੇ ਇੱਥੇ ਲੱਗੇ ਹੋਏ ਆ ਜੀ।
ਕੀ ਮੰਗ ਕਰਦੇ ਹਾਂ ਪ੍ਰਸ਼ਾਸਨ?
ਮੰਗ ਇਹੀ ਹੈ ਜੀ, ਸਾਡਾ ਹੱਕ ਸਹੀ ਦਿੱਤਾ ਜਾਵੇ ਸਾਨੂੰ, ਇਹਨਾਂ ਦਾ ਸਹੀ ਕੀਤਾ ਜਾਵੇ, ਬਣਦੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹੀ ਹੱਕ ਮੰਗਦੇ ਆ ਜੀ ਅਸੀਂ ਤਾਂ।
ਹਾਂਜੀ, ਕੀ ਨਾਮ ਤੁਹਾਡਾ?
ਪਹਿਲਾਂ ਮੇਰਾ ਨਾਮ ਬੱਲੂ ਸਿੰਘ ਹੈ ਜੀ, ਸੋਨਾ ਜਲੌਰਾ ਸਿੰਘ ਹੈ। ਵੀਰੇ ਵਾਲੇ ਦਾ ਪਿੰਡ ਹੈ ਮੇਰਾ। ਸਾਡਾ ਮੂਹਰੇ ਨਾਲ ਤੇ ਵਾਹਣ ਹੈ ਜੀ, ਵੱਧ ਵਾਹਣ ਸਾਡਾ ਝੇਰੇ ਵਾਲੀ ਹੈ। ਵਾਸੀ ਵੀਰੇ ਵਾਲੇ ਦਾ, ਵਾਹਣ ਝੇਰੇ ਵਾਲੀ ਹੈ ਰਕਬਾ। ਇਹ 40 ਸਾਲ ਤੋਂ ਲੈ ਕੇ ਜੀ, ਪਹਿਲਾਂ ਅਕਾਲੀਆਂ ਦੀਆਂ ਸਰਕਾਰਾਂ, ਕਾਂਗਰਸ ਦੀਆਂ ਚ ਆਪਦੀ ਮਰਜ਼ੀ ਨਹੀਂ ਪੱਟ ਕੇ ਲਾ ਲੈਂਦੇ। ਆਹ ਹੁਣ ਨਵਾਂ ਸੂਆ ਬਣ ਗਿਆ ਸੀਗਾ ਜੀ, ਜਿਹੜਾ ਸਾਡੇ ਝੇਰੇ ਵਾਲੀ ਨੂੰ ਉੱਤੇ ਦੂਜੀ ਵੀਰੇ ਵਾਲੀ ਨੂੰ ਹੱਕ ਲੱਗਿਆ। ਸਾਡੇ ਫੁੱਲ ਪਾਣੀ ਸੀਗਾ ਵਾਧੂ ਜੀ, ਖਾਲਾਂ ਦੇ ਉੱਤੋਂ ਦੀ ਡੁੱਲਦਾ ਸੀ। ਇਹਨਾਂ ਨੇ ਕੱਲ ਦੁਪਹਿਰੇ 3 ਵਜੇ ਫਿਰ ਭੰਨ ਲਿਆ ਜੀ। ਭੰਨ ਕੇ ਇੱਥੇ ਮਹਿਕਮਾ ਆ ਗਿਆ ਜੀ ਤੇ ਇਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ, ਪਿੰਡ ਦੇ ਹੀ ਬੰਦੇ ਸੀਗੇ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਮਹਿਕਮੇ ਦੀ ਕਾਰਵਾਈ ਹੈ, ਕੁਛ ਨਹੀਂ ਜੀ, ਜਈ ਜੂਈ ਭੱਜ ਗਏ ਇੱਥੋਂ। ਇਹ ਬੰਦੇ ਕਹਿੰਦੇ ਵੀ ਅਸੀਂ ਤਾਂ 2 ਲੱਖ ਰੁਪਈਆ ਦਿੱਤਾ ਵੀ ਪੈਸਿਆਂ ਨਾਲ ਕੁਝ ਵੀ ਕਰਵਾ ਲਈਏ। ਠੀਕ ਹੈ ਜੀ, 40 ਸਾਲ ਤੋਂ ਸਾਨੂੰ ਪਹਿਲਾਂ ਹੀ ਸ਼ੱਕ ਸੀਗਾ ਜੀ, ਜਿੱਦੇ ਸੂਆ ਬਣਿਆ, ਵੀ ਕੋਈ ਮੂਹਰਲੀਆਂ ਨਾਲ ਹੱਲਣ ਨਾ ਹੱਲਣ, ਇਹ ਮੋਗਾ ਭੰਨਣਗੇ। ਇਹਨਾਂ ਨੇ ਭੰਨ ਲਿਆ ਜੀ ਦੁਬਾਰਾ। ਭੰਨ ਕੇ ਰਾਤ ਨੂੰ ਪਲਾਸਟਰ ਕਰਤਾ ਜੀ ਆਪ, ਮਹਿਕਮਾ ਛੱਡ ਗਿਆ ਸੀ ਵਿਚਾਲੇ। ਠੀਕ ਹੈ ਜੀ, 3 ਇੰਚ ਨੀਵਾਂ ਤਾਰ ਕੇ ਹੁਣ ਇਹ ਆਪ ਹੀ ਪਲਾਸਟਰ ਕਰ ਗਿਆ ਆਪਦੀ ਮਰਜ਼ੀ। ਠੀਕ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਆ ਜੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜੇ ਬੰਦਿਆਂ ਦੇ ਨਾਮ ਪੁਲਿਸ ਕੋਲੇ ਲਿਖਿਆ ਹੈ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਹੈਲੋ।
ਹਾਂਜੀ ਐਕਸ਼ਨ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ, ਠੀਕ ਹੋ ਜੀ?
ਵਧੀਆ, ਜਰਨਲਿਸਟ ਗੁਰਜੀਤ ਸਿੰਘ ਬੋਲਦਾ ਜੀ।
ਹਾਂਜੀ ਹਾਂਜੀ।
ਹੋਰ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਜਿਹੜਾ ਵੀਰੇ ਵਾਲਾ ਤੋਂ ਝੇਰੇ ਵਾਲੇ ਨੂੰ ਜਾਂਦਾ ਮੋਗੇ ਤੇ ਕੱਲ ਕੋ ਪੱਟ ਪੁੱਟ ਕੇ ਲਾਇਆ ਮੋਗਾ ਉਹ?
ਹਾਂਜੀ, ਠੀਕ ਕੀਤੀ ਹੈ ਜੀ ਥੋੜੇ ਜਿਹੇ ਮੋਗੇ।
ਅੱਛਾ ਜੀ, ਇੱਕ ਇੱਕ ਕੀਤਾ ਕਿ ਹੋਰ ਵੀ ਨੇ?
ਹਾਂਜੀ। ਉਹ ਮੇਰੇ ਖਿਆਲ 'ਚ 3 ਨੇ ਜਾਂ 4 ਨੇ ਜੀ।
ਅੱਛਾ, ਇਸ ਮੋਗੇ ਦਾ ਕੀ ਇਸ਼ੂ ਬਣਿਆ ਹੋਇਆ?
ਹਾਂਜੀ।
ਉੱਥੇ ਖੜੇ ਨੇ, ਮੈਂ ਮੌਜੂਦ ਆ ਉੱਥੇ, ਲੋਕ ਖੜੇ ਹੋਏ ਨੇ ਉਸ ਜਗ੍ਹਾ ਤੇ ਵੀ ਜਿਹੜਾ ਰਾਤ ਨੂੰ।
ਪਤਾ ਨਹੀਂ ਗਿਆ ਜੀ ਕੀ ਇਸ਼ੂ ਹੈ ਜੀ।
ਹਾਂਜੀ,
ਪਤਾ ਨਹੀਂ ਜੀ ਮੈਨੂੰ ਕਾਹਤੋਂ ਲੋਕ ਖੜੇ ਨੇ।
ਨਹੀਂ ਉੱਥੇ ਤੁਸੀਂ ਕੱਲ੍ਹ ਆਏ ਨਹੀਂ ਆ, ਤੁਹਾਡਾ ਡਿਪਾਰਟਮੈਂਟ ਆਇਆ ਹੋਊਗਾ।
ਹਾਂਜੀ।
ਉੱਥੇ ਕੋਈ ਪੈਸਿਆਂ ਦੀ ਗੱਲ ਕਰਦੇ, ਪੈਸੇ ਲੈ ਕੇ ਰਾਤ ਨੂੰ ਜਿਹੜਾ ਇਹ ਜਿਹੜਾ ਮੋਗਾ ਮਤਲਬ ਨੀਵਾਂ ਕਰਕੇ ਲਾਤਾ।
ਕਿਹਨੇ ਪੈਸੇ ਲੈ ਕੇ ਜੀ?
ਪਿੰਡ ਵਾਲਿਆਂ ਤੋਂ, ਪਿੰਡ ਵਾਲੇ ਇਹ ਕਹਿ ਰਹੇ ਨੇ, ਜਿਹੜੇ ਉੱਥੋਂ ਪੰਚਾਇਤ ਹੈ ਝੇਰੇ ਵਾਲੀ ਦੀ, ਉਹ ਕਹਿ ਰਹੀ ਹੈ ਵੀ ਜਿਹੜਾ ਉਹ ਤਾਂ ਚਲੋ ਉਹ ਤਾਂ ਉਹਨਾਂ ਨੇ ਐਜ ਆਪਣੀ ਐਜ ਪ੍ਰਸ਼ਾਸਨ ਕਾ।
ਐਫੀਡੇਵਿਟ ਦੇ ਦੇਣ ਜੀ, ਉਹ ਕੋਈ ਸਬੂਤ ਪੇਸ਼ ਕਰਨ ਜੀ। ਨਹੀਂ ਨਹੀਂ ਨਹੀਂ, ਉਹ ਤਾਂ ਮੈਂ ਤੁਹਾਨੂੰ ਦੱਸਦਾ ਗੁਰਜੀਤ ਜੀ, ਮੇਰੇ ਕੋਲ, ਗੁਰਜੀਤ ਜੀ, ਮੇਰੇ ਕੋਲ ਕੰਪਲੇਂਟ ਆਈ ਹੈ, ਅਸੀਂ ਬਾਈ ਨੇਮ ਕੱਲ ਪੁਲਿਸ ਪਰਚਾ ਦੇ ਰਹੇ ਹਾਂ ਬੰਦੇ ਦੇ ਨਾਂ ਤੇ, ਜਿਸ ਬੰਦੇ ਨੇ ਪੈਸਿਆਂ ਦੀ ਐਲੀਗੇਸ਼ਨ ਲਾਈ ਹੈ।
ਹੂੰ। ਓਕੇ ਓਕੇ।
ਸਾਡੇ ਕੋਲੇ ਉਸ ਬੰਦੇ ਦਾ ਨਾਮ, ਮੋਬਾਈਲ ਨੰਬਰ ਤੋਂ ਵੀਡੀਓ ਮੇਰੇ ਕੋਲੇ ਆ ਗਈ, ਜਿਹਦੇ ਵਿੱਚ ਉਹ ਮਤਲਬ ਧਮਕਾ ਰਿਹਾ ਜਈਆਂ ਨੂੰ।
ਜੀ ਜੀ।
ਉਹਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਜੀ, ਮਿਸਬਿਹੇਵ ਕੀਤਾ ਤੇ ਐਲੀਗੇਸ਼ਨ ਲਾਏ ਆ ਕਰਪਸ਼ਨ ਦੇ, ਜੋ ਕਿ ਬਹੁਤ ਸੀਰੀਅਸ ਐਲੀਗੇਸ਼ਨਸ ਨੇ।
ਓਕੇ। ਜੀ ਜੀ।
ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਜੀ।
ਨਹੀਂ, ਉਹ ਤੁਹਾਡਾ ਰਾਈਟ ਹੈ ਜੀ। ਮੈਂ ਇੱਕ ਗੱਲ ਕਰ ਰਿਹਾ ਮੋਗੇ ਦੀ ਵੀ ਜਿਹੜਾ ਇਹ ਪੱਟ ਕੇ ਮਤਲਬ ਨੀਵਾਂ।
ਹਾਂਜੀ। ਮੋਗੇ ਜੀ ਮੇਰੇ ਵੱਲੋਂ ਰਿਟਨ ਪਰਮਿਸ਼ਨ ਦਿੱਤੀ ਗਈ ਸੀ ਜੀ ਐਸਡੀਓ ਸਾਹਿਬ ਨੂੰ ਜੀ।
ਤੁਹਾਨੂੰ ਪਰਮਿਸ਼ਨ ਇੱਕ ਰਿਟਰਨ।
ਜੀ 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 ਜੀ।
ਹਾਂਜੀ ਹਾਂਜੀ। ਇਹ ਪਿੰਡ ਬੀਰੇ ਵਾਲਾ ਵੱਲੋਂ ਸੀਗੀ ਤੁਹਾਡੇ ਕੋਲੇ?
ਨਹੀਂ ਨਹੀਂ ਜੀ, ਮੈਂ ਆਪ ਮੋਗੇ ਚੈੱਕ ਕੀਤੇ ਆ ਸਾਰੇ, ਅਸੀਂ ਮਤਲਬ ਸੂਓ ਮੋਟੋ ਚੈੱਕ ਕੀਤੇ ਆ ਜੀ ਸਾਰੇ ਮੋਗੇ।
ਅੱਛਾ, ਇਹਦੇ 'ਚ ਕੋਈ ਦਿੱਕਤ ਸੀ?
ਹਾਂਜੀ ਬਿਲਕੁਲ ਜੀ, ਤੈਨੂੰ ਠੀਕ ਹੋਏ ਨੇ ਜੀ, ਬਿਨਾਂ ਦਿੱਕਤ ਤੋਂ ਕੀ ਦਿੱਕਤ ਸੀ ਫਿਰ ਆਪਾਂ ਨੂੰ?
ਨਹੀਂ, ਉੱਥੇ ਇਹਨਾਂ ਨੂੰ ਜਾਂ ਤਾਂ ਵਿਸ਼ਵਾਸ ਲੈ ਕੇ ਨਹੀਂ ਕਰ ਲੈਣਾ ਚਾਹੀਦਾ ਸੀ ਬਸ ਜਿਵੇਂ ਆਪ ਆਉਣ ਦੇ।
ਨਹੀਂ ਜੀ, ਦੇਖੋ ਮੇਰੀ ਗੱਲ ਸੁਣੋ ਬਾਈ ਜੀ, ਮੇਰੀ ਗੱਲ ਸੁਣੋ ਜੀ।
ਜੀ ਜੀ।
35 ਪਿੰਡ ਪੈਂਦੇ ਆ ਜੀ, ਅਸੀਂ ਕਿਹਨੂੰ ਕਿਹਨੂੰ ਬੁਲਾਇਆ ਕਰੀਏ ਹਰ ਮੋਗੇ ਦੇ ਉੱਪਰ?
ਹਾਂ, ਨਹੀਂ ਠੀਕ ਹੈ, ਠੀਕ ਹੈ।
ਮੇਰੀ ਗੱਲ ਸੁਣੋ। ਹਾਂਜੀ, ਮਤਲਬ ਤੁਸੀਂ ਕਿਸੇ ਬੰਦੇ ਨੂੰ ਘੇਰ ਕੇ ਆਪਾਂ ਜੀ ਉੱਥੇ ਮਿਸਬਿਹੇਵ ਕਰ ਰਹੇ ਹਾਂ, ਐਲੀਗੇਸ਼ਨ ਲਾ ਰਹੇ ਹਾਂ ਵੀ ਤੂੰ 2 ਲੱਖ ਲੈ ਗਿਆ, ਤੂੰ ਭੱਜ ਗਿਆ, ਓਏ ਤੂੰ ਭੱਜ ਗਿਆ, ਨੀਵੀਂ ਪਾਈ ਖੜਾ, ਓਏ ਤੂੰ ਭੱਜ ਗਿਆ।
ਤੁਸੀਂ ਉਹਦੇ ਮੁਤਾਬਕ ਜੇ ਹੂੰ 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 ਹੂੰ।
ਅਸੀਂ ਕਦੇ ਮਿਸਬਿਹੇਵ ਕੀਤਾ ਜਿਹੜਾ ਸਾਡੇ ਆਫਿਸ 'ਚ ਆਇਆ ਜੀ?
ਨਹੀਂ ਚਲੋ ਐਜ ਏ ਲਾ ਜਿੰਨਾ ਉਹਦੇ ਕਾਨੂੰਨ ਦੇ ਤਹਿਤ ਜਿਹੜਾ ਮੋਗਾ ਡਿਪਾਰਟਮੈਂਟ ਨੇ ਤਾਂ।
ਉਵੇਂ ਬਾਈ ਜੀ ਮੇਰੀ ਗੱਲ ਸੁਣੋ, ਮੈਂ ਉਹੀ ਜਦੋਂ ਆਪਣੀ ਨਵੀਂ ਕੱਸੀ ਬਣਦੀ ਹੈ ਨਾ ਜੀ, ਆਹ ਦੋ ਮੋਗੇ ਜਿਵੇਂ ਉੱਤੇ ਥੱਲੇ ਹੋਏ ਨੇ ਜੀ, ਐਦੂ ਬਾਅਦ ਪਾਣੀ ਚਲਾ ਕੇ ਫੇਰ ਦੇਖਿਆ ਜਾਊਗਾ।
ਹਾਂ। ਹੂੰ ਹੂੰ ਹੂੰ
ਕੋਈ ਮੋਗਾ ਪਾਣੀ ਵੱਧ ਵੀ ਲੈ ਰਿਹਾ ਹੁੰਦਾ, ਕੋਈ ਪਾਣੀ ਘੱਟ ਵੀ ਲੈ ਰਿਹਾ ਹੁੰਦਾ, ਕੋਈ ਹੋਰ ਵੀ ਦਿੱਕਤ ਹੋ ਜਾਂਦੀ ਹੁੰਦੀ ਹੈ।
ਹੂੰ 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 ਹੂੰ।
ਨਵੇਂ ਚੈਨਲ ਨੂੰ ਸੈੱਟ ਕਰਨ ਦੇ 4-6 ਮਹੀਨੇ ਲੱਗ ਜਾਂਦੇ ਹੁੰਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ।
ਹਾਂ, ਬਟ ਆਪਾਂ ਪਿੰਡਾਂ ਦੀਆਂ ਆਪਸ 'ਚ ਧੜੇਬੰਦੀਆਂ ਦੇ ਵਿੱਚ ਨਾ ਮਹਿਕਮੇ ਨੂੰ ਨਹੀਂ ਇਨਵੋਲਵ ਕਰਨਾ ਚਾਹੀਦਾ ਹੁੰਦਾ।
ਜੀ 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 ਜੀ।
ਹਾਂਜੀ।
ਤੁਸੀਂ ਹੁਣ ਅੱਜ ਆਉਣਾ ਇੱਥੇ, ਦੇਖਣਾ ਹੈ ਮੌਕਾ ਕਿ ਕੀ ਹੈ ਤੁਹਾਡਾ?
ਮੈਂ ਨਹੀਂ ਕੋਈ ਮੌਕਾ ਨਹੀਂ ਵੇਖਣਾ ਜੀ ਮੈਂ।
ਓਕੇ, ਅੱਛਾ ਅੱਛਾ ਅੱਛਾ।
ਹਾਂਜੀ,
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ।
ਮਿਹਰਬਾਨੀ ਜੀ।
ਓਕੇ।